ਦੇਖੋ ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਮੈਨੂੰ ਖੁਸ਼ੀ ਹੈ ਕਿ ਮੈਂ ਨਾਬੇ ਵਰਗੇ ਇਤਿਹਾਸਿਕ ਸ਼ਹਿਰ 'ਚ ਜਿੱਥੇ ਬਹੁਤ ਹੀ ਮਤਲਬ ਇਨਕਲਾਬੀ ਜਿੱਥੇ ਜਿਹਦੇ ਜਿਹੜੀ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ ਦੇਸ਼ ਭਗਤ ਸੀਗੀ ਉਹ ਸ਼ਹਿਰ ਜਿਸਾਤ ਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਰ ਰੰਦੀਪੌਰਾਂ ਦੇ ਸ਼ਹਿਰ ਚ ਆਇਆ ਖਨੌੜਾ ਸਾਹਿਬ ਦੇ ਸ਼ਹਿਰ ਚ ਆਇਆ ਹੈਗਾ ਮੇਰੇ ਨਾਲ ਅਨੰਦ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਧ ਜਿਹੜੇ ਕਿਥੋਂ ਦੇ ਮੰਤਰੀ ਵੀ ਰਹੇ ਨੇ ਐਮਐਲਏ ਵੀ ਰਹੇ ਨੇ ਉਹਨਾਂ ਦੇ ਸ਼ਹਿਰ ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ ਜਿਹਨਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਦੀ ਸਰਕਾਰ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ ਜਿਹੜਾ ਇੰਡੀਅਨ ਪਬਲਿਕ ਦੀ ਜਰਨੀ ਹੈ ਸਫਰ ਹੈ ਉਹਦੇ ਇਹ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਜਿਹਦੇ ਦੇਸ਼ ਦੀ ਭਵਿੱਖ ਦਾ ਨਿਰਣਾ ਹੋਣਾ ਹੈਗਾ ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਮਹੂਰੀ ਗਣਤੰਤਰ ਰਹਿਣਾ ਹੈਗਾ ਤਰਨ ਪੱਖ ਰਾਜ ਰਹਿਣਾ ਹੈ ਕਿ ਨਹੀਂ ਰਹਿਣਾ ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚੰਦਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ ਜ਼ਹਿਰ ਉਗਲਣਾ ਹੈਗਾ ਜਾਂ ਜੈਰੀ ਬੇਤਬਾਤਾਂ ਬਣਾਣਾ ਹੈਗਾ ਜਾਂ ਭਾਈਚਾਰਕ ਇੱਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ ਇਸ ਗੱਲ ਦਾ ਫੈਸਲਾ 2024 ਦੇ ਚੋਟਾ ਛੋਣ ਵਾਲਾ ਹੈਗਾ ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੀ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਕਾਂਗਰਸਾਂ ਨਮਾਇਦਾ ਬਣਾ ਕੇ ਭੇਜਿਆ ਹੈ ਜਿਹੜਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ ਮੈਨੂੰ ਰਸਤੇ ਰਸਤੇ ਵੀ ਬਹੁੰਦਾ ਆਇਆ ਜੀ ਹਰ ਥਾਂ ਰਿਸਪੌਂਸ ਮਿਲਿਆ ਆਇਆ ਹੈਗਾ ਜੀ ਲੋਕਾਂ ਵੱਲੋਂ ਸਾਰੇ ਹਲਕੇ ਤੋਂ ਤੁਹਾਡਾ ਸਭ ਰਿਸਪੌਂਸ ਇੱਥੇ ਵੀ ਤਾਂ ਨਜ਼ਰ ਆ ਰਿਹਾ ਹੈਗਾ ਜੀ ਮੈਂ ਪਾਰਟੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਨੂੰ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੇ ਨੁਮਾਇੰਦੇ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ ਚਾਹੇ ਉਹ ਨਾਬੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ ਚਾਹੇ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਮਾਮਲਾ ਹੋਵੇ ਚਾਹੇ ਪਾਸਪੋਰਟ ਦਫਤਰ ਖਲਾਨ ਦਾ ਮਾਮਲਾ ਹੋਵੇ ਚਾਹੇ 1200 ਸਕੂਲਾਂ ਜਿਹੜੇ ਬੁਨਿਆਦੀ ਢਾਂਚਾ ਸੁਧਾਰਨ ਦਾ ਮਾਮਲਾ ਹੋਵੇ ਚਾਹੇ ਦਲਤਾਂ ਦੇ ਸਵਨਯਾਤਾਂ ਇਨਸਾਨ ਸ਼ਮਸ਼ਾਨ ਘਾਟਾਂ ਇਕੱਠੇ ਕਰਨ ਦਾ ਮਾਮਲਾ ਹੋਵੇ ਜਿਨਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵ ਨਿਯਮਾਤ ਕਰਨ ਵਾਸਤੇ ਮੈਂ ਇਹ ਸੀਟ ਜਿੱਤ ਕੇ ਕਾਂਗਦੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗਾ ਸਟਾਰਟ ਕਨੈਸ਼ਨਲ ਡੇਲੀ ਮਾਰਦੇ ਨੇ ਨੌਜਵਾਨ ਤੁਸੀਂ ਮੁੱਦਾ ਚੁੱਕਿਆ ਸੀ ਫੀਮ ਦੀ ਖੇਤੀ ਜੇ ਸੰਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ ਦੇਖੋ ਮੈਂ ਇਹ ਫੀਮ ਦੀ ਖੇਤੀ ਨਹੀਂ ਸੀ ਚੁੱਕਿਆ ਮੈਂ ਚੁੱਕਿਆ ਐਨਡੀਪੀਐਸ ਐਮੈਂਡਮੈਂਟ ਬਿਲ ਕਿ ਜਿਹੜੇ ਲੋਕੀ ਨੇ ਅਪਰਾਧੀ ਨਹੀਂ ਇਪਰਾਦੀ ਨਹੀਂ ਹੈਗੇ ਇਹ ਬਿਮਾਰ ਨੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਇਹਨਾਂ ਨੂੰ ਇਹਦਾ ਕੋਟਾ ਜਿਹੜਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਜਾਂ ਹੋਰ ਨਸ਼ੇ ਤੁਸੀਂ ਲਾਉ ਕਰਦੇ ਹੋ ਅਮਰੀਕਾ 'ਚ ਭੰਗ ਲਾਉਗਾ ਕੈਨੇਡਾ 'ਚ ਭੰਗ ਲਾਉਗਾ ਸਭ ਨੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ ਮੈਂ ਕਹਿੰਦਾ ਜਿਹੜੇ ਰਵਾਇਤੀ ਨਸ਼ੇ ਹੈਗੇ ਭੰਗ ਫੀਮ ਤੇ ਇੱਕ ਭੁੱਕੀ ਇਹਨੂੰ ਇੱਕ ਪਾਸੇ ਕਰੋ ਜਿਹੜੇ ਘਾਤਕ ਨਸ਼ੇ ਹੈਗੇ ਸਮੈਕ ਹੀਰੋਇਨ ਜਿਹਨੀਆਂ ਮਦਰਸਿੰਗ ਦੇ ਮਾਰੂ ਨਸ਼ੇ ਆ ਗਿਆ ਜਾਂ ਫੈਂਟਾਨੀਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ ਉਹਨਾਂ ਨੂੰ ਪਾਸੇ ਕਰੋ ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ ਇਹਨਾਂ ਨੇ 25 ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ ਉਹ ਜਿਹੜੇ ਮਾਰੀ-ਮੋਟੀ ਫੀਮਪੁਕੀ ਵਤਨ ਵਾਲੇ ਸੀਗੇ ਉਹ ਜੇਲਾਂ ਡੱਕੇ ਹੋਏ ਐ ਜਿਹੜੇ ਵੱਡੇ-ਵੱਡੇ ਮਗਰਮਾਚਾ ਜਿਹੜੇ ਵਪਾਰ ਕਰਦੇ ਐ ਉਹ ਪੁਲਿਸ ਦੀ ਮਿਲੀ ਭੁਗਤਾਨ ਸਰਕਾਰ ਦੀ ਮਿਲੀ ਭੁਗਤਾਨ ਉਹ ਜੇਲਾਂ ਤੋਂ ਬਾਹਰ ਤੁਰੇ ਫਿਰਦੇ ਐ ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਇਹ ਔਰ ਮੈਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਾਡੇ ਫੀਮਪੁਕੀ ਸਮੱਸਿਆ ਅਮਰੀਕਾ ਚ ਉੱਥੇ ਦੀ ਸਰਕਾਰ ਨੇ ਕਾਨੂੰਨ ਬਦਲ ਕੇ ਐਲਾਉ ਕਰਤਾ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉੱਤੇ ਭੰਗ ਦੇ ਲਾ ਸਕਦਾ ਸੋ 50ਸ ਕਰ ਕਿਉਂ ਨਹੀਂ ਕਹਿ ਸਕਦੀ ਜਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਪੋਸਟੀ ਨਿਗਰਾਨੀ ਹੈ ਤੇ ਸਰਪੰਚ ਦੀ ਨਿਗਰਾਨੀ ਹੈ ਪੰਜ ਤੋਂ 35 ਬੂਟੇ ਲਾ ਲਵੇ ਜੇ ਛੱਤੇਓ ਬੂਟਾ ਲਾ ਲਵੇ ਤਾਂ ਉਹਨੂੰ ਸਜ਼ਾ ਦੇਵਿਸ਼ਕ ਉਹਨੂੰ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ ਚਾਹੇ ਉਹਦੇ ਡੋਡੇ ਚੋਂ ਕੁੱਟ ਕੇ ਪਚੂਰਾ ਬਣਾ ਕੇ ਪੋਸਟ ਬਣਾਵੇ ਚਾਹੇ ਉਹਦੀ ਡੋਡੇ ਫੀਮ ਫੀਮ ਕੱਢ ਕੇ ਖਾਵੇ ਜੇ ਇਹ ਗੱਲ ਹੋ ਜਾਊਗੀ ਜਿਹੜਾ ਨਸ਼ਾ mafia 4 ਦਿਨ ਚ ਮਰ ਜਾਊਗਾ ਮਾੜੇ ਨਸ਼ੇ 4 ਦਿਨ ਚ ਕੱਟ ਜਾਣਗੇ ਕਿਉਂਕਿ ਪਿੱਛੇ mafia ਆਏਗਾ ਜੀ ਹਰ mafia ਕਾਂਗਰਸ ਸਰਕਾਰ ਬਣੀ ਸੀਗਾ ਪਿਛਲੀ ਵੇਲੇ ਇਹ mafia ਕਾਹਲੀ ਸਰਕਾਰ ਬਣੀ ਸੀਗਾ mafia ਅੱਜ ਵੀ ਉਨ੍ਹੀ ਸਰਕਾਰ ਮੈਂ ਜਿੰਨਾ ਪਹਿਲਾਂ ਸੀਗਾ ਹਰ ਅਖ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰ ਲਗਾਤਾਰ ਆ ਰਹੀਆਂ ਔਰ ਪੂਸੀ ਮਿਲਪੁਖ ਵੀ ਸਾਹਮਣੇ ਜਾ ਰ ਨਜ਼ਰ ਆ ਰਹੀ ਹੈ ਜੀ 22 April ਦੀ ਮੀਟਿੰਗ ਲੈ ਕੇ ਕਿੱਦਾਂ ਜਿਹੜਾ ਸਵਾਲ ਦਿੱਤਾ ਦੇਖੋ ਹਰ ਇੱਕ ਪਾਰਟੀ ਜੇ ਪ੍ਰੋਬਲਮ ਆਦੀ ਹੈ ਹਰ ਇੱਕ ਪਾਰਟੀ ਦੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਉਹਨਾਂ ਨੇ ਕਲੇਮ ਕੀਤਾ ਹੈਗਾ ਹਾਈ ਕਮਾਂਡ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਸੇ ਹੀ ਨੁਮਾਇੰਦਗੀ ਕਰ ਸਕਦਾ ਹੈਗਾ ਉਹਨਾਂ ਨੇ ਮੈਨੂੰ ਚੁਣਿਆ ਹੈਗਾ ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ ਚ ਕਾਂਗਰਸ ਧੜਕਦੀ ਹੈ ਜਿਸ ਬੰਦੇ ਦਿਲ ਜਮਹੂਰੀਅਤ ਧੜ ਜਿਸ ਦੇਸ਼ ਦੇ ਜਿਸ ਬੰਦੇ ਦੇ ਦਿਲ ਵਿੱਚ ਸੰਵਿਧਾਨ ਧਰਕਦਾ ਹੈਗਾ ਉਹ ਕਦੇ ਵੀ ਕਾਂਗਸ ਪਾਰਟੀ ਦੇ ਸੂਲ੍ਹਾ ਦੇ ਉਲਟ ਜਾ ਕੇ ਭੁਗਤੂਗਾ ਜਾਂ ਉਹ ਜਬ ਜਬ ਵਿਰੋਧੀ ਪੱਖ ਦਾ ਪੱਕੇ ਬਜੂ ਬਣ ਸਰਕਾਰ ਵਿੱਚ ਪਿਛਤਾ ਚਾਹਦਾ ਬੋਲ ਵਾਲਾ ਜਿਉਂਦੇ ਤੋਂ ਕੰਮ ਹੈ ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀਗੀ ਜਿਹੜੇ ਸਾਫ ਪ੍ਰਸ਼ਾਸਨ ਦੇਣ ਦੀ ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ ਜੀ ਜਿ ਮੱਥਲਿਓ ਚੱਲਦੀ ਸਰਕਾਰ ਦੀ ਗੱਲ ਕਰਦੇ ਅੱਜ ਪੂਰੀ ਅਫਸਰशाही हावी ਹੈਗੀ ਹੈ ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ ਅੱਜ ਪੂਰਾ ਵੀਆਈਪੀ ਕਲਚਰ ਹੈ ਉਹ ਸਾਰੀਆਂ ਗੱਲਾਂ ਜਿਹੜਾ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾਇਆ ਗਿਆ ਸੀ ਸਾਰੀਆਂ ਝੂਠੀਆਂ ਸਾਬਤ ਹੋਈਆਂ ਪੰਜਾਬ ਨੂੰ ਧੋਖਾ ਦਿੱਤਾ ਗਿਆ ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ ਅੱਜ ਨਤੀਜੇ ਭੁਗਤ ਰਹੇ ਹੈ ਤੁਸੀਂ ਕਿ ਤੁਸੀਂ ਕਿਹਨਾਂ ਨਾਮ ਮੰਨਦੇ ਹੋ ਜੀ ਤੁਸੀਂ ਸਭ ਨਾਲ ਮੁਕਾਬਲਾ ਹੈਗਾ ਹਰ ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ ਆਪਣਾ ਆਪਣਾ ਨਿੱਜੀ ਚਰਿੱਤਰ ਆਪਣਾ ਪਰਿਵਾਰਕ ਚਰਿੱਤਰ ਆਪਣੇ ਕੰਮ ਦਾ ਚਰਿੱਤਰ ਆਪਣਾ ਜਿਹੜਾ ਪਰਿਵਾਰਕ ਪਸ਼ੋਕੜ ਹੈਗਾ ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਗਾ ਇਹ ਬੰਦੇ ਆਪਣਾ ਆਪਣਾ 86 74 ਪਰਿਵਾਰਕ ਚਰਿੱਤਰ ਆਪਣੇ ਕੀਤੇ ਕੰਮ ਲੈ ਕੇ ਜਾਣਗੇ ਲੋਕ ਫੈਸਲਾ ਕਰਨਗੇ ਕਿ ਕੋਈ ਨਾ ਵਾਤੇ ਸਹੀ ਨੁਮਾਇਦਾ ਕੌਣ ਹੈ ਸਰ ਤੇ ਬੰਨੀ ਹੋਣੀ ਦੇ ਇਹਨਾਂ ਨੇ ਹਾਂਜੀ ਹੈਪੀ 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 ਹੋਣੀ ਬੰਨੀ ਹੈ ਸੰਵਿਧਾਨ ਬਚਾਓ ਰੈਲੀ ਸੰਵਿਧਾਨ ਬਚਾਓ ਰੈਲੀ ਜੀ ਕੱਢ ਰਹੇ ਨੇ ਇਹ ਬੜੀ ਠੁਕਮਾ ਸਮਾ ਹੈਗਾ ਅੱਜ ਸੱਤਵੇਂ ਸੰਵਿਧਾਨ ਨੂੰ ਖਤਰਾ ਹੈਗਾ ਭਾਜਪਾ ਦੇ ਕਈ ਸਸਦ ਕਹਿ ਚੁੱਕੇ ਹੈ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਸੰਵਿਧਾਨ ਬਦਲਣਾ ਬਦਲਣਾ ਮਨੂਵਾਦ ਲਾਗੂ ਕਰਨਾ ਹੈਗਾ ਜਿਹੜਾ ਆਰਐਸਐਸ ਆਰਐਸਐਸ ਦਾ ਐਜੰਡਾ ਹੈਗਾ ਜਿਹਨਾਂ ਜਿਹੜੀਆਂ ਸਾਡੀ ਪ੍ਰਾਪਤੀਆਂ ਸਤਤਰਾ ਸਗ੍ਰਾਮ ਨਹੀਂ ਆ ਸਾਡੇ ਸੰਵਿਧਾਨ ਘਾੜਿਆਂ ਨਹੀਂ ਉਹਨਾਂ ਨੂੰ ਪੁੱਠਾ ਘੇੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਦੇ ਇਸ ਦਰਬ ਵਿੱਚ ਸੰਵਿਧਾਨ ਬਚਾਓ ਯਾਤਰਾ ਇਹ ਜੇ ਜਿਹੜੀ ਉਸ ਜੰਗੇ ਜਾਦੀ ਇਸਗਰਾਮ ਜੀ ਨਹੀਂ ਦੇਖਿਆ ਨਹੀਂ ਹੈਗਾ ਚੱਲਿਆ ਨਹੀਂ ਹੈਗਾ ਅੱਜ ਨਵੀਂ ਪੀੜ੍ਹੀ ਨੂੰ ਇਸ ਗੱਲ ਦੀ ਚੇਤਨਾ ਆਣੀ ਬਹੁਤ ਜ਼ਰੂਰੀ ਹੈ ਸਾਡਾ ਸੰਵਿਧਾਨ ਸਾਡੀ ਸੰਵਿਧਾਨੀਆਂ ਗਰੰਟੀਆਂ ਬਰਾਬਰੀ ਦਾ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਇਹ ਸੰਵਿਧਾਨ ਨੇ ਦਿੱਤੇ ਹੈਗੇ ਉਹਨਾਂ ਦੇ ਘਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ ਚ ਆndi ਹੈਗੀ ਹੈ ਔਰ ਅਲਾਨੀਆਂ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਹੈ ਕਿ ਇਸ ਜਿਹੜੀ ਜਿਹ ਦੁਬਾਰਾ ਭਾਜਪਾ ਸੱਤਾ ਚ ਆndi ਹੈ ਜਿਵੇਂ ਪਹਿਲਾਂ ਧਾਰਾ 370 ਜਾਂ ਸਿਵਲ ਕੋਡ ਜਾਂ ਆਮੰਦਰੀ ਗੱਲ ਕਰਦੇ ਸੀਗੇ ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈਗਾ ਬੱਲੇ ਆ ਵੀ ਬਿਲਕੁਲ ਕੋਈ ਵਿਰੋਧ ਨਹੀਂ ਹੋ ਰਿਹਾ ਪਾਰ ਸਾਰੀ ਇਕੱਠਾ ਜੇ ਕੋਈ 20 ਤਰੀਕ ਦੀ ਤੁਸੀਂ ਗੱਲ ਕੀਤੀ ਆ ਸਰਦਾਰ ਲਾਲ ਸਿੰਘ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਸੀਨੀਅਰ ਨੇਤਾ ਨੇ ਉਹਨਾਂ ਨੇ ਹਮੇਸ਼ਾ ਹੀ ਚਾਹੇ ਕੋਈ ਵੀ ਗਰੁੱਪ ਦਾ ਪ੍ਰਧਾਨ ਬਣਿਆ ਕਾਂਗਰਸ ਦਾ ਉਹਦਾ ਝੰਡਾ ਚੱਕ ਕੇ ਉਹ ਉਹਨਾਂ ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ ਕੌਰ ਦੀ ਸਾਡੇ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹ ਬਹੁਤ ਵਾਰ 15 16 ਵਾਰ ਕੈਬਨਿਟ ਦੇ ਵਿੱਚ ਰਹੇ ਨੇ ਹਰदयाल ਜੀ ਮदन ਲਾਲ ਜੀ ਸਾਡੀ ਬਹੁਤ ਹੀ ਸਿਆਣੇ ਸੁਰਜੇ ਹੋਏ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬਿਹਤਰੀ ਨੂੰ ਫੈਸਲਾ ਕਰਦੇ ਨੇ ਥੋੜੀ ਥੋੜੀ ਸਾਰੇ ਇਕੱਠੇ ਹੋ ਕੇ ਚੱਲਣਗੇ ਬਿਲਕੁਲ ਚੱਲਣਗੇ ਨਹੀਂ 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 ਕੋਈ ਇਹੀ ਜੀ ਗੱਲ ਨਹੀਂ ਹੈ ਮਾਰੇ ਮੋٹے ਗਿਲੇ ਸ਼ਿਕਵੇ ਹੁੰਦੇ ਨੇ ਉਹ ਬੈਠ ਕੇ ਉਹ ਦੂਰ ਹੋ ਜਾਂਦੇ ਨੇ ਪਰ ਸਾਡੇ ਰਾਹੁਲ ਗਾਂਧੀ ਜੀ ਨੇ ਖੜ ਕੇ ਸਾਹਬ ਸੋਨੀਆ ਜੀ ਨੇ ਸਾਡੇ ਦਵਿੰਦਰ ਜਾਦੂ ਨੇ ਇਨਚਾਰਜ ਨੇ ਪੰਜਾਬ ਮਾਮਲਿਆਂ ਤੇ ਰਾਜਾ ਬਣਕੀ ਜੀ ਪ੍ਰਤਾਪ ਸਿੰਘ ਬਾਜਵਾ ਜੀ ਸਾਰਿਆਂ ਦੀ ਰਾਏ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਨੂੰ ਟੈਕਟ ਦਿੱਤੀ ਗਿਆ ਕੋਈ ਇਹ ਜੀ ਗੱਲ ਨਹੀਂ ਸਾਰੀ ਕਾਂਗਰਸ ਇੱਕ ਝੂਠਾ ਮੈਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਿੰਮੇਵਾਰੀਆਂ ਕਹਣਾ ਸਾਰੀ ਕਾਂਗਰਸ ਪਾਰਟੀ ਜਿਹੜੀ ਇੱਕ ਝੂਠ ਹੋ ਕੇ ਚੱਲੂ ਦੇ ਕਾਰ ਦੀ ਝੋਲੀ ਜੀ ਸੀਟ ਪਾਵਾਂਗੀ ਲੱਗਦਾ ਕਿੰਨੇ ਕੁ ਮਜ਼ਬੂਤ ਤੇ ਜ਼ਿਆਦਾ ਦਾਅਵੇ ਮੈਨੂੰ ਗਾਂਦੀ ਜੀ 101% ਅਸੀਂ ਇਹ ਸੀਟ ਨੂੰ ਕਾਂਗਰਸ ਦੀ ਝੋਲੀ ਪਾਵਾਂਗੇ ਜਿੱਤ ਕੇ ਕੋਈ ਗੱਲ ਨਹੀਂ ਅਸੀਂ ਸਾਰੇ ਜਿਹੜੇ ਕੌਂਸਲ ਦੇ ਵਰਕਰ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਹਾਂ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਮੇੜਕਰ ਸਾਹਿਬ ਦੇ ਸੋਚ ਨੂੰ ਸਮਰਪਿਤ ਅਸੀਂ ਅੱਜ ਮਤਲਬ ਅਸੀਂ ਮੋਟਰ ਕਰ ਅਲੀ ਸੰਵਿਧਾਨ ਬਚਾਓ ਯਾਤਰਾ ਕੱਢੀ ਸੀ ਜਿਸ ਤਰੀਕੇ ਦੀ ਰਾਹੁਲ ਗਾਂਧੀ ਜੀ ਦੀ ਸੋਚ ਆ ਕਿ ਜਿਸ ਤਰੀਕੇ ਦੀ ਸਾਡੇ ਡਾਕਟਰ ਗਾਂਧੀ ਜੀ ਦੀ ਸੋਚ ਆ ਤੇ ਇਸ ਤੋਂ ਬੜਾ ਲੋਕ ਪ੍ਰਭਾਵਿਤ ਨਹੀਂ ਜਿਹੜਾ ਬੀਜੇਪੀ ਦਾ ਇੱਕ ਏਜੰਡਾ ਚੱਲ ਰਿਹਾ ਜਿਹਨੂੰ ਸੰਵਿਧਾਨ ਨੂੰ ਖਤਮ ਕਰਨ ਦਾ ਤੇ ਲੋਕਾਂ ਨੂੰ ਮਾਰਨ ਦਾ ਏਜੰਡਾ ਚੱਲ ਰਿਹਾ ਚਾਹੇ ਉਹ ਕਿਸਾਨ ਹੋਣ ਚਾਹੇ ਹੋ ਦਿਲਿਤ ਭਾਈ ਚਰਾ ਹੋਵੇ ਚਾਹੇ ਮੁਸਲਿਮ ਭਾਈ ਚਰਾ ਹੋਵੇ ਚਾਹੇ ਵਪਾਰੀ ਹੋਣ ਕੋਈ ਵੀ ਜਿਹੜੇ ਲੋਕ ਨੇ ਅੱਜ ਜਿਹੜੀ ਬੀਜੇਪੀ ਦੀ ਨੀਤੀ ਆ ਉਹਨਾਂ ਲੋਕਾਂ ਨੂੰ ਮਾਰਨ ਦੀ ਨੀਤੀ ਆ ਇਹਨੂੰ ਰੋਕਣਾ ਬਹੁਤ ਜ਼ਰੂਰੀ ਆ ਤੇ ਇੱਕ ਡਾਕਟਰ ਗਾਂਧੀ ਜੀ ਵਰਗੇ ਜਿਹੜ ਸਾਡੇ ਉਮੀਦਵਾਰ ਨੇ ਜਿਹੇ ਇਹ ਜੇ ਲੋਕ ਅੱਗੇ ਆਣ ਕੇ ਸਾਡੇ ਯੂਥ ਦੇ ਵਿੱਚ ਵੀ ਉਤਸ਼ਾਹ ਨਾਲ ਕੰਮ ਕਰ ਰਹੇ ਹੁੰਦਾ ਤੇ ਉਹੀ ਚੀਜ਼ ਨੂੰ ਲੈ ਕੇ ਅੱਜ ਸਾਡੇ ਨੇ ਪਹਿਲ ਕੀਤੀ ਹੈ ਤੇ ਜਿਹੜੀ ਇਹ ਹਨੇਰੀ ਆ ਅੱਜ ਤੋਂ ਸ਼ੁਰੂ ਹੋ ਜਾਣੀ ਹੈ ਤੇ ਕਾਂਗਰਸ ਦੇ ਤੁਸੀਂ ਵਿਧਾਨ ਸਭਾ ਹਾਲ ਕਾ 90 ਦੇ ਵਿੱਚ ਦੇਖੋਗੇ ਵੱਡੀ ਲੀਡ ਦੇ ਨਾਲ ਅਸੀਂ ਇਹ ਗਾਂਧੀ ਜੀ ਨੂੰ ਜਿਤਾ ਕੇ ਆਪਣਾ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੁਹਾਡੇ ਸਾਹਮਣੇ ਅੱਜ ਸਾਰਾ ਯੂਥ ਹੀ ਆ ਇਹ ਕੋਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਥ ਇਕੱਠਾ ਹੋਇਆ ਤੇ ਹਲੇ ਕਿ ਇਹ ਅਸੀਂ ਸਿਰਫ ਅਸੀਂ ਬਹੁਤ ਜ਼ਿਆਦਾ ਸਨੇਹ ਨਹੀਂ ਲਾ पाए ਤੇ ਸਾਡੇ ਪਿੰਡਾਂ ਦੇ ਜਿਹੜੇ ਮੇਨ ਮੇਨ ਇੱਕ ਇੱਕ ਦੋ ਦੋ ਬੰਦੇ ਨੇ ਉਹ ਸਾਰੇ ਪਿੰਡਾਂ ਦੇ ਮੇਨ ਮੇਨ ਬੰਦੇ ਸੱਦੇ ਨੇ ਇਸ ਤੋਂ ਬਾਅਦ ਅਸੀਂ ਇੱਕ ਬਹੁਤ ਵੱਡੀ ਰੈਲੀ ਕਰਨ ਚੱਲੇ ਆ ਤੇ ਉਹ ਵੀ ਤੁਹਾਨੂੰ ਅਸੀਂ ਸੱਦਾ ਲਾਵਾਂਗੇ ਤੇ ਰਾਹੁਲ ਗਾਂਧੀ ਜੀ ਦਾ ਤੇ ਡਾਕਟਰ ਗਾਂਧੀ ਦਾ क्रेज ਇੰਨਾ ਕਿ ਲੋਕ ਆਪ ਆਪ ਉਹਨਾਂ ਨਾਲ ਸੰਪਰਕ ਕਰ ਰਹੇ ਨੇ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦਾ ਹੀ ਸਮਾਂ ਤੇ ਰਾਹੁਲ ਗਾਂਧੀ ਦਾ ਸਮਾਂ ਡਾਕਟਰ ਗਾਂਧੀ ਦਾ ਸਮਾਂ ਤੇ ਯੂਥ ਹਮੇਸ਼ਾ ਸੱਚ ਦੇ ਨਾਲ ਖੜਾ ਤੇ ਇਹ ਯੂਥ ਹਮੇਸ਼ਾ ਚਾਹੁੰਦਾ ਵੀ ਸਾਨੂੰ ਰੋਜ਼ਗਾਰ ਮਿਲੇ ਤੇ ਨਸ਼ਿਆਂ ਤੋਂ ਦੂਰ ਰਹੀਏ ਇਹ ਚੀਜ਼ ਬਹੁਤ ਲੋੜਵੰਦਾ ਤੇ ਅੱਜ ਜੇ ਰਾਹੁਲ ਗਾਂਧੀ ਜੀ ਆਪਣਾ ਗਾਂਧੀ ਡਾਕਟਰ ਗਾਂਧੀ ਜੀ ਵਰਗੇ ਸਦਸੇ ਪਾਰਲੀਮੈਂਟ ਚ ਪਹੁੰਚਣਗੇ ਤਾਂ ਹੀ ਇਹ ਗੱਲ ਆ ਸੰਭਵ ਹੋ ਜੇਗੀ